ਪੰਜਾਬ ਕਿਸਾਨ ਜਥੇਬੰਦੀ ਰੁਲਦੂ ਮਾਨਸਾ ਨੂੰ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੱਡਾ ਚਟਕਾ ਲੱਗਾ ਹੈ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਜ਼ਿਲ੍ਹਾ ਕਮੇਟੀ ਦੇ 10 ਮੈਂਬਰਾਂ ਦੇ ਨਾਲ ਜਗਜੀਤ ਸਿੰਘ ਢੱਲੇਵਾਲ ਦੀ ਸਿੱਧੂਪੁਰ ਕਿਸਾਨ ਜਥੇਬੰਦੀ ਵਿੱਚ ਸ਼ਾਮਲ ਹੋ ਗਏ ਨੇ ਉਹਨਾਂ ਦੇ ਨਾਲ ਕਈ ਬਲਾਕ ਕਮੇਟੀਆਂ ਤੇ ਪਿੰਡ ਇਕਾਈਆਂ ਨੇ ਵੀ ਕਿਸਾਨ ਜਥੇਬੰਦੀ ਰੁਲਦੂ ਮਾਨਸਾ ਦਾ ਸਾਥ ਛੱਡ ਦਿੱਤਾ ਹੈ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਨੇ ਸਾਰੇ ਹੀ ਕਿਸਾਨ ਭਰਾਵਾਂ ਤੇ ਆਗੂਆਂ ਦਾ ਜਥੇਬੰਦੀ ਵਿੱਚ ਸਵਾਗਤ ਕੀਤਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਨਾ ਤੇ ਇਸ ਜਥੇਬੰਦੀ ਦੇ ਵਿੱਚ ਆਉਣ ਲਈ ਜੀ ਆਇਆਂ ਵੀ ਕਹਿਣਾ ਮੁਬਾਰਕਬਾਦ ਮੈਂ ਇਸ ਲਈ ਦਿੰਨਾ ਕਿ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਇਨਸਾਨ ਕਦੇ ਭੁੱਲ ਕੇ ਜਿਹਨੂੰ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਹੈ ਵੀ ਸ਼ਾਇਦ ਸਾਰੀਆਂ ਜਥੇਬੰਦੀਆਂ ਦੀ ਆਡਿਓਲੋਜੀ ਇੱਕੋ ਹੋਏਗੀ ਲੇਕਿਨ ਮੈਂ ਹੈਰਾਨ ਹੋਇਆ ਕਿ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਖਿਲਾਫ ਇਹਨਾਂ ਦੇ ਪੈਰ ਬਟਨ ਦੀਆਂ ਪਾਲਿਸੀਆਂ ਰੱਖਦੀਆਂ ਨੇ ਮੇਰੇ ਨਾਲ ਬਹੁਤ ਵਾਰੀ ਮੀਟਿੰਗਾਂ 'ਚ ਚਰਚਾਵਾਂ ਹੁੰਦੀਆਂ ਨੇ ਉਹਨਾਂ ਦੀਆਂ ਬਹਿਸਾਂ ਹੁੰਦੀਆਂ ਨੇ ਕਿ ਸਮੁੱਚੀ ਕਿਸਾਨੀ ਦੇ ਜਦੋਂ ਅਸੀਂ ਕਰਜ਼ੇ ਦੀ ਮਾਫੀ ਦੀ ਗੱਲ ਕਰਦੇ ਹਾਂ ਨਾ ਉਦੋਂ ਆ ਜਿਹੜੀ ਜਮਾਤ ਮੇਰੇ ਨਾਲ ਅੱਜ ਆ ਕੇ ਖੜੀ ਐ ਇਹ ਉਹਨਾਂ ਦੀ ਗਿਣਤੀ ਦੇ ਮੁਤਾਬਕ ਸਾਰੇ ਬਾਦਲਕੇ ਨਹੀਂ ਕਿ ਤੂੰ ਬਾਦਲ ਕਹਿੰਦਾ ਕਰਜ਼ਾ ਮਾਫ ਕਰਾਉਣਾ ਚਾਹਣਾ ਹੈ ਤੇ ਆ ਕੋਈ 20 ਕਿੱਲੇ ਵਾਲਾ ਕੋਈ 10 ਕਿੱਲੇ ਵਾਲਾ ਕੋਈ 15 ਕਿੱਲੇ ਵਾਲਾ ਕੋਈ 18 ਕਿੱਲੇ ਵਾਲਾ ਆ ਗੜੇ ਨੇ ਯਾਨੀ ਉਹਨਾਂ ਦੀ ਗਿਣਤੀ 'ਚ ਇਹ ਬਾਦਲਕੇ ਨਹੀਂ ਲੇਕਿਨ ਇਹ ਵਿਚਾਰੇ ਭੋਲਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਰਲੇ ਕਿੱਥੇ ਫਿਰਦੇ ਆ ਉਹਨਾਂ ਦੀ ਈਡਿਓਲੋਜੀ ਤੋਂ ਜਾਣੂ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਹਰ ਇੱਕ ਨੂੰ ਮੇਰੀ ਬੇਨਤੀ ਹੈ ਜਿਹੜਾ ਜਿਹੜੀ ਵੀ ਜਥੇਬੰਦੀ 'ਚ ਫਿਰਦਾ ਹੈ ਉਹ ਘੱਟੋ ਘੱਟ ਉਸ ਜਥੇਬੰਦੀ ਦੀ ਈਡਿਓਲੋਜੀ ਨੂੰ ਜ਼ਰੂਰ ਸਮਝੇ ਸਾਡੇ ਚ ਆਉਣਾ ਤਾਂ ਸਾਡੀ ਈਡਿਓਲੋਜੀ ਨੂੰ ਸਮਝ ਕੇ ਆਵੇ ਤਾਂ ਕਿ ਸਾਡੀ ਵਿਚਾਰਧਾਰਾ ਤੋਂ ਉਹਨੂੰ ਪਤਾ ਲੱਗੇ ਨਾ ਕਿ ਅਸੀਂ ਵਿਚਾਰਧਾਰਾ ਕਿਸ ਤੇ ਕੰਮ ਕਰਦੇ ਆ ਸੋ ਇਸ ਕਰਕੇ ਜਿਹੜੀ ਮੇਰੇ ਨਾਲ ਇਹ ਵੀਰ ਵੱਡੀ ਗਿਣਤੀ ਸੇ 7-8 ਪਿੰਡਾਂ ਤੋਂ ਕਿਸਾਨਾਂ ਨੇ ਸਾਡੀ ਜਥੇਬੰਦੀ ਦਾ ਪੱਲਾ ਫੜਿਆ ਹੈ ਇਹਦੇ ਸੰਵਿਧਾਨ ਨੂੰ ਠੀਕ ਮੰਨਿਆ ਇਹਦੀ ਵਿਚਾਰਧਾਰਾ ਨੂੰ ਠੀਕ ਮੰਨਿਆ ਮੈਂ ਇਹਦੇ ਲਈ ਨਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਨਾਲ ਦੀ ਨਾਲ ਇਹਨਾਂ ਸਾਰਿਆਂ ਦਾ ਜਥੇਬੰਦੀ ਦੇ ਵਿੱਚ ਰਲਣ ਤੇ ਜੀ ਆਇਆਂ ਇਹ ਵੀ ਨਾਲ ਵਾਅਦਾ ਕਰਦੇ ਆ ਕਿ ਤੁਹਾਡੀਆਂ ਆਸ਼ਾਵਾਂ ਦੇ ਉੱਤੇ ਯਤਨ ਕਰਾਂਗੇ ਪੂਰੇ ਉੱਤਰਗੇ ਇਹ ਸਾਡੀ ਕੋਸ਼ਿਸ਼ ਰਹੇਗੀ ਬਸ ਇੰਨੀ ਕਿ ਮੈਂ ਮਤਲਬ ਅੱਜ ਗੱਲ ਕਰਕੇ ਤੁਸੀਂ ਜਿਹੜੀ ਸੰਝ ਤੋਂ ਥੋੜਾ ਜਿਵੇਂ ਕਹਿੰਦੇ ਆਮ ਲੋਕਾਂ ਨੇ ਨਹੀਂ ਸਮਝਣੀ ਜਿਵੇਂ ਜਿਹੜੇ ਤਰਕੇ ਨਾਲ ਜੁੜੇ ਹੋਏ ਸੀ ਜਿਹੜੇ ਕਿਸਾਨ ਜਥੇਬੰਦੀ ਨਾਲ ਉਹ ਵੀ ਕਿਸਾਨਾਂ ਦੇ ਜਿਵੇਂ ਹੱਕਾਂ ਦੀ ਗੱਲ ਕਰਦੀਏ ਵੀ ਅਸੀਂ ਤੁਹਾਡੇ ਅੱਖਾਂ ਵਾਸਤੇ ਲੜਦੇ ਆ ਤੇ ਤੁਸੀਂ ਥੋੜਾ ਜਿਹਾ ਟੇਢਾ ਜਿਹਾ ਕਰਕੇ ਅਸਲ ਨਹੀਂ ਮੈਂ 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 ਕਲੀਅਰ ਕਰ ਦਿੰਦਾ ਜਿਹੜੀ ਜਥੇਬੰਦੀ ਨਾਲ ਇਹ ਸੀ ਸਰਦਾਰ ਹਲਦੂ ਸੌਰਾਂ ਨਾਲ ਸੀ ਇਹ ਸਿੱਧੂਪੁਰ ਜਥੇਬੰਦੀ ਦੇ ਵਿੱਚੋਂ ਇਸੇ ਜਥੇਬੰਦੀ ਚੋਂ ਰਿਲਦੂ ਸੌਰ ਹੀ ਨਿਕਲੇ ਨੇ ਇਹਦੇ ਸੀਨੀਅਰ ਮੀਤ ਪ੍ਰਧਾਨ ਹੋਇਆ ਕਰਦੇ ਸੀ ਕਿਸੇ ਟਾਈਮ ਤੇ ਉਦੋਂ ਸਾਡਾ ਵਖਰੇਵਾ ਇਹ ਆਇਆ ਸੀ ਇਹਨਾਂ ਨੇ ਏਜੰਡਾ ਲੈ ਕੇ ਆਂਦਾ ਸੀ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਠੇਕੇ ਤੇ ਲੱਗਦੀ ਆ ਉਸ ਜ਼ਮੀਨ ਦੀ ਗਰਦੌਰੀ ਉਸ ਬੰਦੇ ਦੇ ਨਾਂ ਹੋ ਜੇ ਜਿਹੜਾ ਬੰਦਾ ਠੇਕੇ ਤੇ ਲੈ ਕੇ ਬਾਹਰ ਆਏ ਤਾਂ ਮੈਂ ਉਦੋਂ ਵੀ ਮੇਰੀ ਅੜੀ ਇਸ ਗੱਲ ਦੇ ਉੱਤੇ ਟਾਈ ਰੁਲਦੂ ਸਿੰਘ ਨਾਲ ਮੈਂ ਬਹੁਤ ਛੋਟੇ ਲੈਵਲ ਤੇ ਕੰਮ ਕਰਦਾ ਸੀ ਉਦੋਂ ਪਈ ਸੀ ਕਿ ਰੁਲਦੂ ਸਿੰਘ ਆ ਮੈਂ ਜ਼ਿਲ੍ਹੇ ਦਾ ਪ੍ਰਧਾਨ ਆ 20 ਕਿੱਲੇ ਜ਼ਮੀਨਾਂ ਮੈਂ ਸਾਰੀ ਠੇਕੇ ਦੇ ਦਿੰਨਾ ਤੇ ਮੈਂ ਜਥੇਬੰਦੀ ਨੂੰ ਦਰ ਰਾਤ ਜਥੇਬੰਦੀ ਦੇ ਲੇਖੇ ਲਾ ਰਿਹਾ ਹਾਂ ਫਿਰ ਜਿਹੜਾ ਰੂਗੀ ਜੀ ਗੱਲ ਕਰਗੇ ਤੁਸੀਂ ਜਿਹੜੀ ਸਮਝ ਤੋਂ ਥੋੜਾ ਜਿਵੇਂ ਕਹਿੰਦੇ ਆਮ ਲੋਕਾਂ ਨੇ ਨਹੀਂ ਸਮਝਣੀ ਜਿਵੇਂ ਜਿਹੜੇ ਤਲਕੇ ਨਾਲ ਜੁੜੇ ਹੋਏ ਸੀ ਜਿਹੜੇ ਕਿਸਾਨ ਜਥੇਬੰਦੀ ਨਾਲ ਉਹ ਵੀ ਕਿਸਾਨਾਂ ਦੇ ਜਿਵੇਂ ਹੱਕਾਂ ਦੀ ਗੱਲ ਕਰਦੀਏ ਵੀ ਅਸੀਂ ਤੁਹਾਡੇ ਅੱਖਾਂ ਵਾਸਤੇ ਲੜਦੇ ਆ ਤੇ ਤੁਸੀਂ ਥੋੜਾ ਜਿਹਾ ਟੇਢਾ ਜਿਹਾ ਕਰਕੇ ਅਸਲ ਨਹੀਂ ਮੈਂ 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 ਕਲੀਅਰ ਕਰ ਦਿੰਦਾ ਜਿਹੜੀ ਜਥੇਬੰਦੀ ਨਾਲ ਇਹ ਸੀ ਸਰਦਾਰ ਹਲਦੂਸਾ ਹੋਰਾਂ ਨਾਲ ਸੀ ਇਹ ਸਿੱਧੂਪੁਰ ਜਥੇਬੰਦੀ ਦੇ ਵਿੱਚੋਂ ਇਸੇ ਜਥੇਬੰਦੀ ਚ ਰਿਲਦੂ ਸ਼ੋਰ ਹੀ ਨਿਕਲੇ ਨੇ ਇਹਦੇ ਸੀਨੀਅਰ ਮੀਤ ਪ੍ਰਧਾਨ ਹੋਇਆ ਕਰਦੇ ਸੀ ਕਿਸੇ ਟਾਈਮ ਤੇ ਉਦੋਂ ਸਾਡਾ ਵਖਰੇਵਾ ਇਹ ਆਇਆ ਸੀ ਇਹਨਾਂ ਨੇ ਏਜੰਡਾ ਲੈ ਕੇ ਆਂਦਾ ਸੀ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਠੇਕੇ ਤੇ ਲੱਗਦੀ ਆ ਉਸ ਜ਼ਮੀਨ ਦੀ ਗਰਦੌਰੀ ਉਸ ਬੰਦੇ ਦੇ ਨਾਂ ਹੋ ਜੇ ਜਿਹੜਾ ਬੰਦਾ ਠੇਕੇ ਤੇ ਲੈ ਕੇ ਬਾਹਰ ਆ ਤੋ ਮੈਂ ਉਦੋਂ ਵੀ ਮੇਰੀ ਅੜੀ ਇਸ ਗੱਲ ਦੇ ਉੱਤੇ ਟਾਈ ਰੁਲਦੂ ਸਿੰਘ ਨਾਲ ਮੈਂ ਬਹੁਤ ਛੋਟੇ ਲੈਵਲ ਤੇ ਕੰਮ ਕਰਦਾ ਸੀ ਉਦੋਂ ਪਈ ਸੀ ਕਿ ਰੁਲਦੂ ਸਿੰਘ ਆ ਮੈਂ ਜ਼ਿਲ੍ਹੇ ਦਾ ਪ੍ਰਧਾਨ ਆ 20 ਕਿੱਲੇ ਜ਼ਮੀਨ ਆ ਮੈਂ ਸਾਰੀ ਠੇਕੇ ਤੇ ਦਿੰਦਾ ਤੇ ਮੈਂ ਜਥੇਬੰਦੀ ਨੂੰ ਉਦੋਂ ਰਾਤ ਜਥੇਬੰਦੀ ਦੇ ਲੇਖੇ ਲਾ ਰਿਹਾ ਹਾਂ ਫਿਰ ਜਿਹੜਾ ਬੰਦਾ ਮੇਰੀ ਜ਼ਮੀਨ ਠੇਕੇ ਤੇ ਲੈ ਰਿਹਾ ਹੈ ਉਹਦੇ ਨਾਂ 'ਤੇ ਗਰਦੌਰੀ ਹੋ ਜਾਈ ਤੁਹਾਡੀ ਡੈਲੋਜੀ ਦੇ ਮੁਤਾਬਕ ਮੇਰਾ ਜਥੇਬੰਦੀ ਦੀ ਵਿੱਚ ਸੇਵਾ ਕਰਨ ਦਾ ਮੈਨੂੰ ਇਹ ਫਲ ਮਿਲਿਆ ਕਿ ਮੈਂ ਸੇਵਾ ਵੀ ਕੀਤੀ ਤੇ ਮੈਂ ਆਪਣੀ ਜ਼ਮੀਨ ਵੀ ਕੁਆਲੀ ਇਹਦਾ ਮਤਲਬ ਇਹ ਨਿਕਲਦਾ ਹੈ ਤੋ ਇਹ ਡਬਲੂ ਜੀ ਨਾਲ ਸੀ ਉਹਨਾਂ ਦੀਆਂ ਇਹਦੋਂ ਵੀ ਗਾਹਾਂ ਮੈਂ ਤੇ ਕਹੂੰਗਾ ਕਿ ਇੱਕ ਦਿਨ ਸਾਡੀ ਚੰਨੀ ਨਾਲ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਜਦੋਂ ਮੇਰੇ ਚੰਨੀ ਨਾਲ ਕਿਉਂਕਿ ਇਹ ਕਾਂਗਰਸ ਨੇ ਸਾਡਾ ਵਾਅਦਾ ਕੀਤਾ ਸੀਗਾ ਕਿ ਸਮੁੱਚੀ ਕਿਸਾਨੀ ਦਾ ਚਾਹੇ ਬੈਂਕਾਂ ਦਾ ਕਰਜ਼ਾ ਹੈ ਚਾਹੇ ਸੁਸਾਇਟੀਆਂ ਦਾ ਚਾਹੇ ਅਰਥੀਆਂ ਦਾ ਉਹ ਅਸੀਂ ਦੇਵਾਂਗੇ ਇੱਕ ਥਾਪੜ ਕੇ ਕਿਹਾ ਸੀ ਗੁਟਕਾ ਹੱਥ 'ਚ ਲੈ ਕੇ ਕਿਹਾ ਸੀ ਅਸੀਂ ਕਿਹਾ ਵੀ ਤੁਸੀਂ ਆਉਦੇ ਵਾਅਦੇ ਤੇ ਪੂਰੇ ਉਤਰੋ ਉਸ ਵੇਲੇ ਦੇਖੋ ਮੇਰੀ ਲੜਾਈ ਸਰਕਾਰ ਨਾਲ ਮੈਂ ਬੈਸੀ ਸਰਕਾਰ ਨਾਲ ਜੰਨਾ ਤੇ ਰੁਲਦੂ ਸੋਣ ਦਾ ਕੋਈ ਤਕਲੀਫ ਹੀ ਨਹੀਂ ਸੀ ਉਹ ਬਰਾਬਰ ਤੋਂ ਉੱਠ ਕੇ ਖੜੇ ਹੋ ਗਏ ਮੈਨੂੰ ਇਹ ਕਹਿੰਦੇ ਨੇ ਕਿ ਤੂੰ ਬਾਦਲਾਂ ਦਾ ਕਰਜ਼ਾ ਮਾਫ ਕਰਾਉਣਾ ਚਾਹਣਾ ਹੈ ਯਾਰ ਮੈਂ ਕਹਿੰਦਾ ਮੈਂ 15 ਕਿੱਲੇ ਵਾਲੇ ਦਾ ਵੀ ਮਾਫ ਕਰਾਉਣਾ ਚਾਹਣਾ ਹੈ ਮੈਂ 20 25 30 40 ਕਿੱਲੇ ਵਾਲਿਆਂ ਦਾ ਵੀ ਕਰਜ਼ਾ ਮਾਫ ਕਰਾਉਣਾ ਚਾਹਣਾ ਹੈ ਇਹ ਸਾਰੇ ਕਿਸਾਨ ਨਹੀਂ ਸਾਡੀ ਸਮਝ ਇਹ ਕਹਿੰਦੀ ਹੈ ਕਿ ਜਦੋਂ ਸਾਰੇ ਮੰਨਦੇ ਹੋ ਕਿ ਕਿਸਾਨੀ ਸਰ ਕਰਜ਼ੇ ਦਾ ਕਾਰਨ ਉਹਨੂੰ ਫਸਲ ਦਾ ਪਹਾ ਨਾ ਦੇਣਾ ਹੈ ਤਾਂ ਜਿਹਨੇ ਵੱਧ ਫਸਲ ਵੇਚੀ ਉਹਨੂੰ ਵੱਧ ਰੇਟ ਘੱਟ ਮਿਲਿਆ ਵੱਧ ਘਾਟਾ ਪਿਆ ਤੇ ਜਿਹਨੂੰ ਵੱਧ ਘਾਟਾ ਪਿਆ ਉਹਨੂੰ ਫਿਰ ਆਪਾਂ ਮਾਰ ਦਿੱਗੇ ਉਹਨੂੰ ਵੀ ਤਾਂ ਬਚਾਉਣਾ ਐ ਨਾ ਸੋ ਸਾਡੀ ਡੈਓਲੋਜੀ ਤੇ ਉਹਨਾਂ ਦੀ ਡੈਓਲੋਜੀ 'ਚ ਫਰਕ ਸੀਗਾ ਔਰ ਇਹ ਸਾਡੀ ਉੱਤੇ ਤੁ ਤੁ ਮੈਂ ਮੈਂ ਵੀ ਹੋ ਗਈ ਸੀ ਮਾਰੀ ਮੋਟੀ ਚਲੋ ਇਹ ਹੁੰਦੀ ਰਹਿੰਦੀ ਪਰ ਨਹੀਂ ਆ ਸਾਡੇ ਜਿਹੜੇ ਵੀਰਾਂ ਵਿਚਾਰੇ ਇਹਨਾਂ ਨੂੰ ਨਹੀਂ ਪਤਾ ਸੀ ਇਹਨਾਂ ਗੱਲਾਂ ਦਾ ਨਹੀਂ ਸਾਡੇ ਨਾਲ ਜਿਹੜੀ ਸਾਡੀ 13 ਮੈਂਬਰੀ ਕਮੇਟੀ ਸੀ ਜ਼ਿਲ੍ਹੇ ਦੀ ਉਹ ਸਾਰੀ ਨਾਲ ਇੱਕ ਮੈਂਬਰ ਉਹਨਾਂ ਤੋਂ ਬਾਹਰ ਗਿਆ ਦੋ ਤੇ ਅਸੀਂ 11 ਮੈਂਬਰ ਪ੍ਰਧਾਨ ਸਮੇਤ ਜ਼ਿਲ੍ਹੇ ਦੇ ਸਾਰੇ ਦੇ ਵਿੱਚ ਆ ਗਏ ਆ ਤੇ ਬਾਕੀ ਸਾਰੇ ਸਾਡੇ ਸੱਤ ਪਿੰਡਾਂ ਦੇ ਜਿੰਨੇ ਵੀ 20 ਅਸੀਂ ਕਿਸੇ ਪਿੰਡ ਦੇ 20 ਮੈਂਬਰੀ ਸੀ ਕਿਸੇ ਦੇ 10 ਸੀ ਕਿਸੇ ਦੇ 15 ਸੀ ਉਹ ਸਾਰੇ ਪਿੰਡਾਂ ਦੇ ਅੱਜ ਅਸੀਂ ਇਹਦੇ ਵਿੱਚ ਸ਼ਾਮਲ ਹੋ ਗਏ ਆ ਉਹ ਵੀ ਬਲਾਕ ਕਮੇਟੀਆਂ ਕੋਈ ਹਾਂ ਬਲਾਕ ਕਮੇਟੀਆਂ ਦੇ ਜਿਹੜੇ ਪ੍ਰਧਾਨ ਸੀ ਨਾਲ ਉਹ ਵੀ ਸਾਰੇ ਸ਼ਾਮਲ ਨੇ ਜਿਵੇਂ ਕਿ ਹੁਣ ਤਿੰਨ ਬਲਾਕਾਂ ਦੇ ਸੀ ਮਤਲਬ ਬੰਦੇ ਸੀ ਸਾਰੇ ਡੇੜਬਾ ਲਹਿਰਾ ਅਣਦਾਣਾ ਉਹ ਤਿੰਨੇ ਬਲਾਕਾਂ ਦੇ ਜਿਹੜੇ ਆਗੂ ਸੀ ਉਹ ਸਾਰੇ ਸਾਡੇ ਨਾਲ ਸ਼ਾਮਲ ਹੋਏ ਨੇ ਇਹਦੇ ਵਿੱਚ ਕੀ ਬਜਾ ਰਹੀ ਜਿਹੜਾ ਲੰਮਾ ਸਮਾਂ ਤੁਸੀਂ ਪਿੱਛੇ ਦੱਸ ਰਹੇ ਸੀ ਕਿੰਨੇ ਸਾਲ ਕੰਮ ਕੀਤਾ ਤੁਸੀਂ ਇਸ ਜਥੇਬੰਦੀ ਦੇ ਅਸੀਂ 2012 ਤੋਂ ਇਸ ਜਥੇਬੰਦੀ ਦੇ ਵਿੱਚ ਆ ਗਏ ਸੀ ਹੂੰ ਅਸੀਂ ਬਖਰੇ ਬਖਰੇ ਆਉਂਦੇ ਆ ਤੇ ਵੀ ਮੈਂ ਰਿਹਾ ਮਲਾਕ ਪ੍ਰਧਾਨ ਜ਼ਿਲ੍ਹਾ ਜਨਸਿਕਤਰ ਜ਼ਿਲ੍ਹਾ ਪ੍ਰਧਾਨ ਤੇ ਦੂਜੇ ਵੀ ਸਾਰੇ ਆਪ ਆਪਣੇ ਆਉਂਦੇ ਆ ਤੇ ਬਦਲਦੇ ਰਹੇ ਤੇ 12 ਤੋਂ ਅਸੀਂ ਕੰਮ ਕਰਦਾ ਰਹੇ ਜਿੰਨੀ ਸਾਰੀ ਟੀਮ ਹੈ ਸਾਡੀ ਕੀ ਬਜਾ ਰਹੀ ਇਸੇ ਬੰਦੀ ਛੱਗਣੀ ਪਈ ਹੈ ਜਿਹੜੀ ਇੰਨੇ ਸਾਲਾਂ ਬਜਾ ਸਾਡੀ ਇਹ ਰਹੀ ਵੀ ਥੋੜਾ ਜਿਹਾ ਜਿਹੜਾ ਸਾਡਾ ਪ੍ਰਧਾਨ ਸੀ ਸੂਬਾ ਪ੍ਰਧਾਨ ਉਹ ਥੋੜਾ ਜਾ ਜਿੰਨੀ ਕੋਈ ਅਸੀਂ ਗੱਲ ਉਹਨੂੰ ਦੱਸਦੇ ਸੀ ਜਾਂ ਕਿਤੇ ਸਾਨੂੰ ਥੋੜਾ ਜਿਹਾ ਫਰਕ ਲੱਗਦਾ ਸੀ ਉਹਦੇ ਵਿੱਚ ਸਾਡੀ ਤਸੱਲੀ ਨਹੀਂ ਕਰਾ ਸਕਿਆ ਉਹ ਇੱਕ ਸਾਡਾ ਥੋੜਾ ਜਾ ਸਾਡੇ ਮਲਾਕਾਂ ਚ ਕਹ ਲਓ ਲਹਿਰੇ ਮਲਾਕ ਚ ਥੋੜਾ ਜਿਹਾ ਡਿਸਪੋਜ਼ ਸੀ ਉਹ ਤੇ ਬਾਰੇ ਵੀ ਅਸੀਂ ਨੇ ਉਹਨੂੰ ਕਈ ਮੀਟਿੰਗਾਂ ਚ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦਾ ਮੇਰੇ ਖਿਆਲ ਮਰਕਜ਼ ਇਹ ਸੀ ਵੀ ਇਹਨਾਂ ਨੂੰ ਆਪਾਂ ਅਹੀਂ ਚਲਾਈ ਚੱਲੋ ਇਹਨਾਂ ਦਾ ਕੰਪੀਟੀਸ਼ਨ ਬਣਾ ਕੇ ਵੀ ਉਹ ਸਾਨੂੰ ਲੱਗਿਆ ਲਾਸਟ ਦੇ ਵਿੱਚ ਵੀ ਸਾਨੂੰ ਉਹ ਵਰਤ ਰਿਹਾ ਉਸ ਗੱਲ ਤੋਂ ਜਦੋਂ ਉਹਨਾਂ ਨੇ ਨਾ ਖਾੜੀ ਕੋਈ ਗੱਲ ਸੁਣੀ ਸੁਣਵਾਈ ਕਰਵਾਈ ਫਿਰ ਅਸੀਂ ਸਾਰਿਆਂ ਨੇ ਇਸ ਗੱਲ ਤੋਂ ਨਫ਼ਰਤ ਕਰਕੇ ਇਕੱਠੇ ਹੋ ਕੇ ਮੀਟਿੰਗ ਕੀਤੀ ਵੀ ਆਪਾਂ ਨੂੰ ਜੇ ਅਸੀਂ ਕਰਦਾ ਕਰਦੇ ਰਹੇ ਅਸੀਂ ਚੱਲਦੇ ਰਹੇ ਆਪਣਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਆਪਣੀ ਆਪਣੇ ਕੋਲ ਕੋਈ ਪਾਵਰ ਨਹੀਂ ਪਾਵਰ ਆਪਾਂ ਨੂੰ ਦੇਤੀ ਆਪਣੀ ਪਾਵਰ ਨੂੰ ਵਰਤਣ ਦਾ ਆਪਣੇ ਕੋਲੇ ਇਹਨਾਂ ਨੇ ਛੱਡਿਆ ਨਹੀਂ ਕੋਈ ਤੇ ਇਸ ਗੱਲ ਤੋਂ ਸਾਰੇ ਅਸੀਂ ਥੋੜੀ ਨਫਰਤ ਹੋਈ ਸਾਨੂੰ ਫਿਰ ਅਸੀਂ ਨੇ ਮੀਟਿੰਗਾਂ ਕੀਤੀਆਂ ਪਿੰਡਾਂ ਪਿੰਡਾਂ ਜਾ ਕੇ ਮੀਟਿੰਗ ਕੀਤੀ ਫਿਰ ਇਕੱਠੀ ਜੋਇੰਟ ਮੀਟਿੰਗਾਂ ਕੀਤੀਆਂ ਬਲਾਕ ਉਹ ਪਿੰਡਾਂ ਦੀਆਂ ਉੱਥੇ ਫਿਰ ਅਸੀਂ ਕਈ ਵਾਰੀ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਦੱਸਦੇ ਵੀ ਰਹੇ ਲਿਖ ਕੇ ਵੀ ਭੇਜਿਆ ਵੀ ਸਾਡੀ ਆ ਗੱਲ ਸੁਣ ਲਓ ਸਾਨੂੰ ਮਜਬੂਰ ਨਾ ਕਰੋ ਉਹ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਅਣਗੌਲੇ ਰਹੇ ਸਾਨੂੰ ਅਣਗੌਲੇ ਕਰਦੇ ਰਹੇ ਤੇ ਇਸ ਗੱਲ ਤੇ ਵਿਚਾਰ ਨਹੀਂ ਹੋਇਆ ਉਹਨਾਂ ਦਾ ਫਿਰ ਕਣ ਫਿਰ ਅਸੀਂ 3-4 ਦਿਨ ਪਹਿਲਾਂ ਤਾਂ ਇਹਨੇ ਮੀਟਿੰਗ ਕਰਕੇ ਸਾਰਿਆਂ ਦੇ ਸਾਰੇ ਸੰਮਤੀ ਨਾਲ ਇਸ ਜਥੇਬੰਦੀ ਤੋਂ ਹਸਤੀਵਾ ਦਿੱਤਾ ਵੀ ਅਸੀਂ ਇਸ ਜਥੇਬੰਦੀ ਤੋਂ ਵਹਾਰ ਆ ਗਿਆਂ ਤੇ ਅਗਲਾ ਡੱਲੇਵਾਲ ਦੀ ਜਿਹੜੀ ਸਿੱਧੂਪੁਰ ਜਥੇਬੰਦੀ ਚੁਣ ਗਏ ਇਹਦੇ ਚ ਤੁਹਾਨੂੰ ਬਹੁਤ ਸਾਰੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ ਪੰਜਾਬ ਦੇ ਵਿੱਚ ਇਹਦੇ ਚ ਕੀ ਚੰਗਾ ਲੱਗਿਆ ਵੀ ਤੁਸੀਂ ਇਸ ਇਸ ਜਥੇਬੰਦੀ ਹਾਂ ਇਹਦੇ ਵਿੱਚ ਸਾਨੂੰ ਇਹ ਚੰਗਾ ਲੱਗਿਆ ਵੀ ਜਿਹੜਾ ਡੱਲੇਵਾਲ ਸਾਭ ਦੀ ਅਸੀਂ ਡਾਲੇਜੀ ਦੇਖੀ ਇਹ ਬਹੁਤ ਡੂੰਗੇ ਢੰਗ ਨਾਲ ਕਿਸਾਨਾਂ ਦੀ ਲਾ ਲੋ ਪਬਲਿਕ ਦੀ ਮਜ਼ਦੂਰਾਂ ਦੀ ਉਹ ਬੜੇ ਤਰੀਕੇ ਨਾਲ ਗੱਲ ਕਰਦੇ ਰਹੇ ਆ ਜਾਂ ਕਰਜ਼ਾ ਮਾਫੀ ਦੀ ਹੋਵੇ ਜਾਂ ਰਜਕਾਰ ਦੀ ਹੋਵੇ ਜਾਂ ਖੁਦਕਸ਼ੀਆਂ ਦੀ ਗੱਲ ਹੋਈ ਉੱਥੇ ਵਧੀਆ ਢੰਗ ਨਾਲ ਲੜਾਈ ਲੜਦੇ ਰਹੇ ਆ ਸਾਰਿਆਂ ਦਾ ਜਿਹੜਾ ਮੱਖਰਾ ਮੇਨ ਪੁਆਇੰਟ ਸਾਨੂੰ ਲੱਗਿਆ ਵੀ ਇਹ ਕਿਸੇ ਧਰਮ ਕਰਮ ਤੋਂ ਬਿਨਾਂ ਗੱਲ ਨਹੀਂ ਬਣਦੀ ਇਹ ਮਤਲਬ ਗੁਰਸਿੱਖੀ ਨਾਲ ਜੁੜਿਆ ਹੋਇਆ ਇਹਦਾ ਸੰਦੇਸ਼ ਈ ਵੀ ਤੁਸੀਂ ਜੇ ਆਪਾਂ ਗੁਰਸਿੱਖੀ ਤੋਂ ਲਾਭੇ ਹੋਵੇ ਜਿਹੜੀ ਗੁਰੂਆਂ ਪੀਰਾਂ ਨੇ ਆਪਾਂ ਨੂੰ ਇਹ ਇੱਕ ਬਹੁਤ ਵੱਡੀ ਲੜਾਈ ਲੜ ਕੇ ਆਪਾਂ ਨੂੰ ਦਿੱਤੀ ਆ